ਹੁਣ ਕਿਸੇ ਨੇ ਕਿਹਾ ਕਿ ਕੁੜੀਆਂ ਕੱਪੜੇ ਪਾਉਂਦੀਆਂ, ਆਪ ਦਿਖਾਉਂਦੀਆਂ, ਇਹ ਗਲਤ ਹੈ। ਕੁੜੀਆਂ ਆਪਣੇ ਸ਼ੌਂਕ ਨਾਲ ਕੱਪੜੇ ਪਾਉਂਦੀਆਂ, ਸਾਹਮਣੇ ਵਾਲੇ ਬੰਦੇ ਦੀ ਵੀ ਨਿਗਾਹ ਸਹੀ ਹੋਣੀ ਚਾਹੀਦੀ ਹੈ। ਕਿਉਂ ਕੁੜੀ ਆਪਣਾ ਸ਼ੌਂਕ ਨਹੀਂ ਪੂਰਾ ਕਰ ਸਕਦੀ? ਹੁਣ ਬਾਲੀਵੁੱਡ ਦੇ ਵਿੱਚ ਤੁਸੀਂ ਦੇਖਿਆ ਹੀ ਕਿੰਨੇ ਸ਼ਾਰਟ ਕੱਪੜੇ ਪਾਉਂਦੀਆਂ। ਹੁਣ ਮੈਂ ਵੈਸਟਰਨ ਸ਼ੋਅ ਲਾਉਂਦੀ ਹਾਂ, ਵੈਸਟਰਨ ਦੇ ਵਿੱਚ ਮੇਰੇ ਰਸੀਅਨ ਡਰੈਸ ਹੁੰਦੀ ਹੈ, ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਸ਼ੋਅ ਲਾਉਣਾ ਛੱਡ ਦੂੰਗੀ।
ਜਿਹੜੇ ਤੁਹਾਡੇ ਲਾਈਨ ਦੀਆਂ ਕੁੜੀਆਂ ਨੇ, ਉਹਨਾਂ ਦੇ ਉੱਤੇ ਲੋਕ ਇਲਜ਼ਾਮ ਬਹੁਤ ਲਾ ਦਿੰਦੇ ਆ ਕਿ ਗਲਤ ਸਟੈਪ ਕਰਦੀਆਂ ਨੇ, ਡਰਿੰਕ ਕਰਕੇ ਜਾਂ ਨਸ਼ੇ ਕਰਦੀਆਂ ਨੇ।
ਇਹ ਤਾਂ ਲੋਕਾਂ ਦੀ ਸੋਚ ਹੈ, ਹਨਾ। ਕੋਈ ਹਰ ਲਾਈਨ ਦੇ ਜ਼ਰੂਰੀ ਨਹੀਂ ਹੈ ਕਿ ਸਾਡੀ ਹੀ ਲਾਈਨ 'ਚ ਹੀ ਕੁੜੀਆਂ ਡਾਂਸ ਹੀ ਗਲਤ ਹੈ। ਹਰ ਲਾਈਨ ਦੇ ਵਿੱਚ ਜੋਬ ਲਾ ਲਓ, ਪਾਰਲਰ ਲਾ ਲਓ, ਹਰ ਲਾਈਨ 'ਚ ਕੋਈ ਨਾ ਕੋਈ ਗਲਤ ਹੁੰਦਾ ਹੀ ਹੈ, ਹਨਾ। ਤੇ ਸੌ 'ਚੋਂ ਦਸ ਪਰਸੈਂਟ ਤਾਂ ਹਰ ਲਾਈਨ 'ਚ ਕੋਈ ਗਲਤ ਹੁੰਦਾ, ਲੇਕਿਨ ਜ਼ਰੂਰੀ ਨਹੀਂ ਹੈ ਕਿ ਸਾਡੇ ਲਾਈਨ ਦੀਆਂ ਕੁੜੀਆਂ ਡਰਿੰਕ ਕਰਦੀਆਂ, ਸਾਡੇ ਲਾਈਨ ਦੀਆਂ ਕੁੜੀਆਂ ਨਸ਼ੇ ਕਰਦੀਆਂ।
ਆਮ ਸਾਡੇ ਸਮਾਜ ਦੇ ਅੰਦਰ ਕਹਿ ਦਿੰਦੇ ਕਿ ਇਹ ਲਾਈਨ ਜਿਹੜੀ ਕੁੜੀਆਂ ਲਈ ਬਹੁਤੀ ਫਿੱਟ ਨਹੀਂ ਹੈਗੀ। ਤੁਹਾਡੇ ਪਰਿਵਾਰ ਨੇ ਨਹੀਂ ਰੋਕਿਆ ਕਦੇ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ, ਕਿਸੇ ਨੇ ਰੋਕਿਆ ਹੋਵੇ ਜਾਂ ਅੱਜ ਕੋਈ ਰੋਕਦਾ ਹੋਵੇ?
ਨਹੀਂ, ਅੱਜ ਮੈਨੂੰ ਵੈਸੇ ਤਾਂ ਕਿਸੇ ਨੇ ਰੋਕਿਆ ਨਹੀਂ ਹੈ, ਨਾ ਮੈਨੂੰ ਮੇਰੇ ਹਸਬੈਂਡ ਨੇ ਰੋਕਿਆ ਕਦੇ, ਔਰ ਮੰਮੀ ਡੈਡੀ ਮੇਰੇ ਹੈ ਨਹੀਂ, ਇਸ ਕਰਕੇ ਮੈਨੂੰ ਇਕੱਲੀ ਸੀ, ਇਕੱਲੀ ਨੇ ਮੈਂ ਇਸ ਲਾਈਨ ਦੇ ਵਿੱਚ ਥੋੜ੍ਹਾ ਅੱਗੇ ਵੱਧ ਗਈ।
ਤੇ ਇਸ ਲਾਈਨ ਦੇ ਵਿੱਚ ਇੱਕ ਤੁਹਾਡਾ ਸਟੈਪ ਸੀਗਾ, ਉਹ ਬੜਾ ਵਾਇਰਲ ਹੋਇਆ YouTube ਤੇ, Facebook ਤੇ, ਸੋਸ਼ਲ ਮੀਡੀਆ ਤੇ, ਲੋਕਾਂ ਨੇ ਬਹੁਤ ਸਾਰੇ ਕਮੈਂਟ ਵੀ ਕੀਤੇ ਥੱਲੇ।
ਦੇ ਹਾਂਜੀ, ਇੱਕ ਕਹਿੰਦੇ ਨਾ ਜਦੋਂ ਹਾਂ ਕੁੱਤਾ ਭੌਂਕਦਾ ਹਾਥੀ ਕੋਲ ਦੀ ਲੰਘ ਜਾਂਦਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਗਾਣੇ ਨੂੰ ਲੈ ਕੇ। ਚਲੋ ਵਧੀਆ, ਲੋਕ ਕਹਿੰਦੇ ਆ ਬਦਨਾਮ ਹੋ ਕੇ ਹੀ ਅੱਗੇ ਬੰਦਾ ਬੰਦਾ ਵੱਧਦਾ ਹੈ ਨਾ। ਤੇ ਗੋਲੀਆਂ ਵਾਲਾ ਗਾਣਾ ਇਹ ਹੈ ਕਿ ਕਈ ਉਹ ਗਾਣੇ ਨੂੰ ਕਾਪੀ ਕਰਕੇ ਵੀ ਪਾ ਰਹੇ ਨੇ ਇੰਸਟਾਗ੍ਰਾਮ ਤੇ, ਉਹ ਗਾਣੇ ਨਾਲ ਮੇਰੀ ਥੋੜ੍ਹੀ ਵੈਲਿਊ ਉੱਠੀ ਹੈ। ਤੇ ਅਗਰ ਪੰਜ ਚੋਂ ਦੋ ਬੰਦੇ ਭੌਂਕ ਰਹੇ ਆ, ਮੈਨੂੰ ਕੋਈ ਫਰਕ ਨਹੀਂ ਪਏਗਾ।
ਹਾਂ, ਕਈ ਵਾਰ ਆਪਾਂ ਦੇਖਦੇ ਹਾਂ ਜਦੋਂ ਲੜਕੀਆਂ ਸਟੇਜ ਤੇ ਹੁੰਦੀਆਂ ਨੇ, ਥੱਲੇ ਜਿਹੜੀ ਆਡੀਅੰਸ ਚੋਂ ਬਹੁਤ ਸਾਰੇ ਲੋਕਾਂ ਨੇ ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਕੀਤਾ ਹੁੰਦਾ, ਬਹੁਤ ਸਾਰੇ ਗਲਤ ਇਸ਼ਾਰੇ ਕਰ ਦਿੰਦੇ ਆ, ਗਲਤ ਟੀਕਾ ਟਿੱਪਣੀਆਂ ਕਰ ਦਿੰਦੇ ਆ, ਇਦਾਂ ਕਦੇ ਹੋਇਆ ਹੋਵੇ?
ਨਹੀਂ, ਆਪਾਂ ਉਹਨਾਂ ਨੂੰ ਇਗਨੋਰ ਕਰ ਦਈਦਾ, ਆਪਾਂ ਦੇਖੋ ਹੀ ਨਾ, ਆਪਣੇ ਕੰਮ 'ਚ ਧਿਆਨ ਦਿਓ, ਉਹਨਾਂ ਨੂੰ ਦੇਖੋ ਹੀ ਨਾ। ਤੇ ਲੋਕ ਕਈ ਕਹਿ ਦਿੰਦੇ ਆ ਡੀਪ ਗਲੇ ਪਾਉਂਦੀਆਂ, ਆਪ ਦਿਖਾਉਂਦੀਆਂ, ਉਹ ਕੁੜੀਆਂ ਨਹੀਂ ਗਲਤ ਹੈਗੀਆਂ। ਕਈਆਂ ਨੇ ਉਂਗਲ ਚੱਕੀ ਹੈ ਇਸ ਚੀਜ਼ ਤੇ, ਲੇਕਿਨ ਮੈਂ ਕੁੜੀਆਂ ਨੂੰ ਗਲਤ ਨਹੀਂ ਕਹੂੰਗੀ। ਹੁਣ ਕੁੜੀ ਆਪਣੇ ਸ਼ੌਂਕ ਪੂਰੇ ਕਰ ਰਹੀ ਆ, ਆਪਾਂ ਬੰਦੇ ਨੂੰ ਵੀ ਆਪਣੀ ਨਿਗਾਹ ਸਹੀ ਰੱਖਣੀ ਚਾਹੀਦੀ ਹੈ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime Tv ਵੇਖ ਰਹੇ ਹੋ। ਵੱਖ-ਵੱਖ ਖੇਤਰਾਂ ਦੀਆਂ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ, ਸਮੇਂ-ਸਮੇਂ ਤੇ ਤੁਹਾਡੇ ਰੂਬਰੂ ਕਰਦੇ ਰਹੀਦਾ। ਅੱਜ ਸਾਡੇ ਨਾਲ ਸਟੇਜੀ ਕਲਾਕਾਰ ਮੁਸਕਾਨ ਬਰਾੜ ਨੇ। ਇਹਨਾਂ ਨਾਲ ਇਹਨਾਂ ਦੀ ਜ਼ਿੰਦਗੀ ਬਾਰੇ ਗੱਲਾਂ ਕਰਾਂਗੇ, ਇਹਨਾਂ ਦੇ ਕੰਮ ਬਾਰੇ ਗੱਲਾਂ ਕਰਾਂਗੇ ਕਿ ਕਿੱਦਾਂ ਇਸ ਲਾਈਨ ਦੇ ਵਿੱਚ ਆਏ ਤੇ ਕਿੱਦਾਂ ਜ਼ਿੰਦਗੀ ਬਤੀਤ ਕਰ ਰਿਹਾ। ਮੁਸਕਾਨ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਮੁਸਕਾਨ ਜੀ, ਪਹਿਲਾਂ ਆਪਣੀ ਲਾਈਨ ਬਾਰੇ, ਕਿਵੇਂ ਜ਼ਿੰਦਗੀ ਬਸਰ ਕਰ ਰਹੇ ਹੋ?
ਮੈਂ ਆਪਣੀ ਲਾਈਨ ਬਾਰੇ ਇਹ ਕਹਿਣਾ ਚਾਹੁੰਦੀ ਕਿ ਸਾਡੀ ਲਾਈਨ ਬਹੁਤ ਅੱਛੀ ਹੈ ਤੇ ਮੇਰਾ ਬਹੁਤ ਹੀ ਵਧੀਆ ਇੱਕ ਸਮਝੋ ਇੱਕ ਫੈਮਿਲੀ ਦੀ ਤਰ੍ਹਾਂ ਮੇਰੀ ਲਾਈਨ, ਤੇ ਮੈਂ ਇਸ ਲਾਈਨ 'ਚੋਂ ਕਮਾ ਰਹੀ ਹਾਂ, ਮੈਂ ਇਹਨੂੰ ਮਜਬੂਰੀ ਨਹੀਂ ਕਹਿ ਸਕਦੀ, ਤੇ ਬਹੁਤ ਖੁਸ਼ ਹਾਂ ਇਸ ਲਾਈਨ 'ਚ ਕੰਮ ਕਰਕੇ।
ਨਹੀਂ, ਇਸ ਲਾਈਨ ਨੂੰ ਲੜਕੀਆਂ ਲਈ ਕਾਫੀ ਟਫ ਲਾਈਨ ਹੈ, ਔਖੀ ਲਾਈਨ ਹੈ, ਇਹ ਲਾਈਨ ਕਿਉਂ ਚੁਣੀ ਤੁਸੀਂ?
ਇਹ ਲਾਈਨ ਇਸ ਕਰਕੇ ਚੁਣੀ, ਅਗਰ ਮੇਰੇ ਕੋਲ ਕੋਈ ਜੌਬ ਹੁੰਦੀ ਮੈਂ ਜੌਬ ਵੀ ਕਰ ਸਕਦੀ ਸੀ, ਲੇਕਿਨ ਸੌਰੀ ਮੈਂ ਥੋੜ੍ਹੀ ਘੱਟ ਪੜ੍ਹੀ ਹੋਈ ਹਾਂ। ਲੇਕਿਨ ਕਈ ਕੁੜੀਆਂ ਕਹਿ ਦਿੰਦੀਆਂ ਮਜਬੂਰੀ ਹੈ, ਪਰ ਇੰਟਰਵਿਊ ਦੇਣ ਲੱਗੇ ਉਹ ਕਹਿ ਦਿੰਦੇ ਮਜਬੂਰੀ ਹੈ, ਇਸ ਲਾਈਨ ਨੂੰ ਮਜਬੂਰੀ ਨਾ ਕਹੋ, ਕੰਮ ਹੋਰ ਵੀ ਹੈਗੇ ਆ, ਉਹ ਕਰ ਸਕਦੀ ਆ ਕੰਮ, ਜ਼ਰੂਰੀ ਥੋੜ੍ਹਾ ਤੁਸੀਂ ਇਸੇ ਲਾਈਨ ਨੂੰ ਮਜਬੂਰੀ ਕਹਿ ਰਹੇ ਹੋ।
ਤੁਸੀਂ ਕਿੰਨੀ ਦੇਰ ਤੋਂ ਇਸ ਲਾਈਨ ਨਾਲ ਜੁੜੇ ਹੋ ਤੇ ਕਿਵੇਂ ਲਾਈਨ ਚ ਆਉਣਾ ਹੋਇਆ?
ਮੈਂ ਚੌਦਾਂ ਸਾਲ ਦੀ ਸੀ, ਹੁਣ ਤੀਹ ਸਾਲ ਦੀ ਹੋ ਚੁੱਕੀ, ਪੰਦਰਾਂ ਸਾਲ ਹੋ ਗਏ।
ਹੂੰ ਇੰਨੀ ਛੋਟੀ ਉਮਰ ਦੇ ਵਿੱਚ ਇਸ ਲਾਈਨ 'ਚ ਆ ਗਏ ਤੁਸੀਂ?
ਬਸ ਸਮਝ ਲਓ ਕਿ ਜੋ ਵੀ ਹੈ ਲਾਈਨ ਦੇ ਵਿੱਚ ਆਉਣਾ ਪਿਆ ਮੈਨੂੰ, ਪੜ੍ਹਾਈ ਕਰਕੇ ਹੀ ਆਉਣਾ ਪਿਆ। ਜੇ ਮੈਂ ਸ਼ਾਇਦ ਪੜ੍ਹੀ ਹੁੰਦੀ ਮੈਂ ਕੋਈ ਜੌਬ ਵੀ ਕਰ ਸਕਦੀ ਸੀ।
ਜਿਹੜੇ ਤੁਹਾਡੇ ਲਾਈਨ ਦੀਆਂ ਕੁੜੀਆਂ ਨੇ, ਉਹਨਾਂ ਦੇ ਉੱਤੇ ਲੋਕ ਇਲਜ਼ਾਮ ਬਹੁਤ ਲਾ ਦਿੰਦੇ ਆ ਕਿ ਇਹ ਗਲਤ ਸਟੈਪ ਕਰਦੀਆਂ ਨੇ, ਡਰਿੰਕ ਕਰਕੇ ਜਾਂ ਨਸ਼ੇ ਕਰਦੀਆਂ ਨੇ।
ਦੇਖੋ ਸਰ, ਇਹ ਤਾਂ ਲੋਕਾਂ ਦੀ ਸੋਚ ਹੈ, ਹਨਾ, ਕੋਈ ਹਰ ਲਾਈਨ ਦੇ ਜ਼ਰੂਰੀ ਨਹੀਂ ਹੈ ਕਿ ਸਾਡੀ ਹੀ ਲਾਈਨ 'ਚ ਕੁੜੀਆਂ ਡਾਂਸ ਹੀ ਗਲਤ ਹੈ। ਹਰ ਲਾਈਨ ਦੇ ਵਿੱਚ ਜੋਬ ਲਾ ਲਓ, ਪਾਰਲਰ ਲਾ ਲਓ, ਹਰ ਲਾਈਨ 'ਚ ਕੋਈ ਨਾ ਕੋਈ ਗਲਤ ਹੁੰਦਾ ਹੀ ਹੈ, ਹਨਾ। ਤੇ ਸੌ 'ਚੋਂ ਦਸ ਪਰਸੈਂਟ ਤਾਂ ਹਰ ਲਾਈਨ 'ਚ ਕੋਈ ਗਲਤ ਹੁੰਦਾ, ਲੇਕਿਨ ਜ਼ਰੂਰੀ ਨਹੀਂ ਕਿ ਸਾਡੇ ਲਾਈਨ ਦੀਆਂ ਕੁੜੀਆਂ ਡਰਿੰਕ ਕਰਦੀਆਂ, ਸਾਡੇ ਲਾਈਨ ਦੀਆਂ ਕੁੜੀਆਂ ਨਸ਼ੇ ਕਰਦੀਆਂ, ਇਹ ਜ਼ਰੂਰੀ ਨਹੀਂ ਹੈਗਾ। ਲੇਕਿਨ ਮੈਂ ਇਸ ਲਾਈਨ ਦੇ ਵਿੱਚ ਕੰਮ ਕਰ ਰਹੀ ਹਾਂ, ਲੇਕਿਨ ਮੈਂ ਵੀ ਨਹੀਂ ਕੋਈ ਨਸ਼ਾ ਪੱਤਾ ਕਰਦੀ ਜਾਂ ਹੋਰ ਕੁੜੀਆਂ ਕਰਦੀਆਂ ਹੋਣਗੀਆਂ। ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਸੋਸ਼ਲ ਮੀਡੀਆ 'ਤੇ ਚੱਕ ਕੇ ਕਿਸੇ ਨੂੰ ਬਦਨਾਮ ਕਰੀਏ ਨਾ, ਕਿਉਂਕਿ ਹਰ ਲਾਈਨ 'ਚ ਕੋਈ ਨਾ ਕੋਈ ਗਲਤ ਹੁੰਦਾ, ਇਹਦਾ ਮਤਲਬ ਇਹ ਨਹੀਂ ਆਪਾਂ ਸੋਸ਼ਲ ਮੀਡੀਆ 'ਤੇ ਚੱਕ ਕੇ ਪਾ ਦਈਏ।
ਆਮ ਸਾਡੇ ਸਮਾਜ ਦੇ ਅੰਦਰ ਕਹਿ ਦਿੰਦੇ ਕਿ ਇਹ ਲਾਈਨ ਜਿਹੜੀ ਕੁੜੀਆਂ ਲਈ ਬਹੁਤੀ ਫਿੱਟ ਨਹੀਂ ਹੈਗੀ। ਤੁਹਾਡੇ ਪਰਿਵਾਰ ਨੇ ਨਹੀਂ ਰੋਕਿਆ ਕਦੇ ਜਦੋਂ ਤੁਸੀਂ ਇਸ ਲਾਈਨ ਦੇ ਵਿੱਚ ਆਏ, ਕਿਸੇ ਨੇ ਰੋਕਿਆ ਹੋਵੇ ਜਾਂ ਅੱਜ ਕੋਈ ਰੋਕਦਾ ਹੋਵੇ?
ਨਹੀਂ, ਅੱਜ ਮੈਨੂੰ ਵੈਸੇ ਤਾਂ ਕਿਸੇ ਨੇ ਰੋਕਿਆ ਨਹੀਂ ਹੈ, ਨਾ ਮੈਨੂੰ ਮੇਰੇ ਹਸਬੈਂਡ ਨੇ ਰੋਕਿਆ ਕਦੇ, ਔਰ ਮੰਮੀ ਡੈਡੀ ਮੇਰੇ ਹੈ ਨਹੀਂ, ਇਸ ਕਰਕੇ ਮੈਨੂੰ ਇਕੱਲੀ ਸੀ, ਇਕੱਲੀ ਨੇ ਮੈਂ ਇਸ ਲਾਈਨ ਦੇ ਵਿੱਚ ਥੋੜ੍ਹਾ ਅੱਗੇ ਵੱਧ ਗਈ। ਅਤੇ ਇਸ ਲਾਈਨ ਦੇ ਵਿੱਚ ਮੇਰੇ ਜੋ ਪਾਰਟੀ ਵਾਲੇ ਹੈ, ਉਹਨਾਂ ਤੋਂ ਮੈਂ ਰੋਜ਼ੀ ਰੋਟੀ ਕਮਾ ਰਹੀ ਹਾਂ, ਉਹਨਾਂ ਤੋਂ ਹੀ ਰੋਜ਼ੀ ਰੋਟੀ ਖਾ ਰਹੀ ਹਾਂ, ਜਾਂ ਮੇਰਾ ਅੱਗੇ ਬਿਜ਼ਨਸ ਵੱਧ ਰਿਹਾ ਹੈ, ਉਹਨਾਂ ਤੋਂ ਹੀ ਮੇਰਾ ਨਾਮ ਬਣਿਆ। ਅਗਰ ਉਹ ਮੈਨੂੰ ਕੰਮ ਦਿੰਦੇ ਆ ਤਾਂ ਹੀ ਅੱਗੇ ਅੱਗੇ ਮੇਰਾ ਕੰਮ ਵਧਿਆ। ਅਤੇ ਹੋਰ ਉਹਨਾਂ ਬਾਰੇ ਮੈਂ ਬਸ ਇਹੀ ਕਹੂੰਗੀ, ਬਹੁਤ ਵਧੀਆ ਹੁੰਦੇ ਸਾਡੇ ਪਾਰਟੀ ਵਾਲੇ, ਕੋਈ ਗਲਤ ਨਹੀਂ ਹੁੰਦਾ ਇਸ ਲਾਈਨ 'ਚ, ਹਰ ਲਾਈਨ 'ਚ ਕੋਈ ਨਾ ਕੋਈ ਹੁੰਦਾ, ਪਰ ਇਹ ਨਹੀਂ ਹੈ ਸਾਡੀ ਉਹ ਲਾਈਨ 'ਚ ਗਲਤ ਨੇ।
ਤੁਸੀਂ ਕਿਹਾ ਮਾਤਾ ਪਿਤਾ ਦੀ ਡੈਥ ਹੋ ਗਈ ਸੀ, ਕਿੰਨੇ ਸਾਲ ਦੇ ਸੀ ਜਦੋਂ ਮਾਤਾ ਪਿਤਾ ਦੀ ਡੈਥ ਹੋ ਗਈ ਸੀ?
ਸੋਲਾਂ ਸਾਲ ਦੀ ਸੀ।
ਹੂੰ ਉਸ ਤੋਂ ਬਾਅਦ ਫਿਰ
ਹਾਂਜੀ। ਉਸ ਤੋਂ ਬਾਅਦ ਬਸ ਇਸ ਲਾਈਨ 'ਚ ਕੰਮ ਕਰ ਰਹੀ ਹਾਂ ਔਰ ਤੇ ਕੰਮ ਕਰਕੇ ਅੱਗੇ ਵਧ ਰਹੀ ਹਾਂ।
ਹੁਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਹੁਣ ਪਰਿਵਾਰ 'ਚ ਹਾਲੇ ਤਾਂ ਮੈਂ ਇਕੱਲੀ ਹੋ ਰਹਿੰਦੀ ਹਾਂ, ਮੇਰਾ ਬੇਟਾ ਹੈ, ਬੇਟਾ ਆਪਣੀ ਦਾਦੀ ਨਾਲ ਰਹਿੰਦਾ।
ਹੂੰ ਤੇ ਇਸ ਲਾਈਨ ਦੇ ਵਿੱਚ ਇੱਕ ਤੁਹਾਡਾ ਸਟੈਪ ਸੀਗਾ, ਉਹ ਬੜਾ ਵਾਇਰਲ ਹੋਇਆ YouTube ਤੇ, Facebook ਤੇ, ਸੋਸ਼ਲ ਮੀਡੀਆ ਤੇ, ਲੋਕਾਂ ਨੇ ਬਹੁਤ ਸਾਰੇ ਕਮੈਂਟ ਵੀ ਕੀਤੇ ਥੱਲੇ।
ਦੇਖ ਹਾਂਜੀ, ਇੱਕ ਕਹਿੰਦੇ ਨਾ ਜਦੋਂ ਹਾਂ ਕੁੱਤਾ ਭੌਂਕਦਾ ਹਾਥੀ ਕੋਲ ਦੀ ਲੰਘ ਜਾਂਦਾ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਸ ਗਾਣੇ ਨੂੰ ਲੈ ਕੇ। ਚਲੋ ਵਧੀਆ, ਲੋਕ ਕਹਿੰਦੇ ਆ ਬਦਨਾਮ ਹੋ ਕੇ ਹੀ ਅੱਗੇ ਬੰਦਾ ਬੰਦਾ ਵੱਧਦਾ ਹੈ ਨਾ। ਤੇ ਗੋਲੀਆਂ ਵਾਲਾ ਗਾਣਾ ਇਹ ਹੈ ਕਿ ਕਈ ਉਹ ਗਾਣੇ ਨੂੰ ਕਾਪੀ ਕਰਕੇ ਵੀ ਪਾ ਰਹੇ ਨੇ ਇੰਸਟਾਗ੍ਰਾਮ ਤੇ, ਉਹ ਗਾਣੇ ਨਾਲ ਮੇਰੀ ਥੋੜ੍ਹੀ ਵੈਲਿਊ ਉੱਠੀ ਹੈ। ਤੇ ਅਗਰ ਪੰਜ ਚੋਂ ਦੋ ਬੰਦੇ ਭੌਂਕ ਰਹੇ ਆ, ਮੈਨੂੰ ਕੋਈ ਫਰਕ ਨਹੀਂ ਪਏਗਾ, ਕਿਉਂਕਿ ਮੈਨੂੰ ਪਤਾ ਮੈਂ ਕੰਮ ਕਰ ਰਹੀ ਹਾਂ, ਮੈਨੂੰ ਪਤਾ ਮੇਰਾ ਤਨ ਮਨ ਮੇਰਾ ਸਭ ਕੁਝ ਸਾਫ਼ ਹੈ, ਤਾਂ ਮੈਨੂੰ ਲੋਕਾਂ ਤੋਂ ਕੋਈ ਲੈਣਾ ਦੇਣਾ ਨਹੀਂ ਹੈਗਾ। ਲੇਕਿਨ ਮੇਰੇ ਇੰਨੇ ਕੁ ਫੈਨ ਆ, ਮੈਨੂੰ ਹਰ ਜਗ੍ਹਾ ਮੈਂ ਜਾਂਦੀ ਹਾਂ, ਮੈਨੂੰ ਹਰ ਕੋਈ ਕਹਿੰਦਾ ਗੋਲੀਆਂ ਵਾਲੀ ਹੈ, ਗੋਲੀਆਂ ਵਾਲੀ ਹੈ, ਤੇ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਜਿਵੇਂ ਇਸ ਲਾਈਨ ਦੇ ਵਿੱਚ ਅਕਸਰ ਕੁੜੀਆਂ ਤੇ ਇਲਜ਼ਾਮ ਵੀ ਬਹੁਤ ਸਾਰੇ ਲੱਗਦੇ ਆ ਤੇ ਕਈ ਵਾਰ ਔਖਾ ਸਮਾਂ ਵੀ ਸਟੇਜ ਦੇ ਉੱਤੇ ਆ ਜਾਂਦਾ। ਤੁਹਾਡੇ ਤੇ ਕੋਈ ਕਦੇ ਔਖਾ ਸਮਾਂ ਲੱਗਿਆ ਹੋਵੇ ਵੀ ਕਿਸ ਲਾਈਨ 'ਚ ਫਸ ਗਏ ਆ ਕੇ?
ਨਹੀਂ, ਮੈਨੂੰ ਨਹੀਂ ਲੱਗਿਆ।
ਪਰ ਆਪਾਂ ਦੇਖਦੇ ਹਾਂ ਜਦੋਂ ਲੜਕੀਆਂ ਸਟੇਜ ਤੇ ਹੁੰਦੀਆਂ ਨੇ, ਥੱਲੇ ਜਿਹੜੀ ਆਡੀਅੰਸ 'ਚੋਂ ਬਹੁਤ ਸਾਰੇ ਲੋਕਾਂ ਨੇ ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਕੀਤਾ ਹੁੰਦਾ, ਬਹੁਤ ਸਾਰੇ ਗਲਤ ਇਸ਼ਾਰੇ ਕਰ ਦਿੰਦੇ ਆ, ਗਲਤ ਟੀਕਾ ਟਿੱਪਣੀਆਂ ਕਰ ਦਿੰਦੇ ਆ, ਇਦਾਂ ਕਦੇ ਹੋਇਆ ਹੋਵੇ?
ਨਹੀਂ, ਆਪਾਂ ਉਹਨਾਂ ਨੂੰ ਇਗਨੋਰ ਕਰ ਦਈਦਾ, ਆਪਾਂ ਦੇਖੋ ਹੀ ਨਾ, ਆਪਣੇ ਕੰਮ 'ਚ ਧਿਆਨ ਦਿਓ, ਉਹਨਾਂ ਨੂੰ ਦੇਖੋ ਹੀ ਨਾ। ਹੁਣ ਕਿਸੇ ਨੇ ਕਿਹਾ ਕਿ ਕੁੜੀਆਂ ਕੱਪੜੇ ਪਾਉਂਦੀਆਂ, ਆਪ ਦਿਖਾਉਂਦੀਆਂ, ਇਹ ਗਲਤ ਹੈ। ਕੁੜੀਆਂ ਆਪਣੇ ਸ਼ੌਂਕ ਨਾਲ ਕੱਪੜੇ ਪਾਉਂਦੀਆਂ, ਸਾਹਮਣੇ ਵਾਲੇ ਬੰਦੇ ਦੀ ਵੀ ਨਿਗਾਹ ਸਹੀ ਹੋਣੀ ਚਾਹੀਦੀ ਹੈ। ਕਿਉਂ ਕੁੜੀ ਆਪਣਾ ਸ਼ੌਂਕ ਨਹੀਂ ਪੂਰਾ ਕਰ ਸਕਦੀ? ਹੁਣ ਬਾਲੀਵੁੱਡ ਦੇ ਵਿੱਚ ਤੁਸੀਂ ਦੇਖਿਆ ਹੀ ਕਿੰਨੇ ਸ਼ਾਰਟ ਕੱਪੜੇ ਪਾਉਂਦੀਆਂ। ਹੁਣ ਮੈਂ ਵੈਸਟਰਨ ਸ਼ੋਅ ਲਾਉਂਦੀ ਹਾਂ, ਵੈਸਟਰਨ ਦੇ ਵਿੱਚ ਮੇਰੇ ਰਸੀਅਨ ਡਰੈਸ ਹੁੰਦੀ ਹੈ, ਤੇ ਇਹਦਾ ਮਤਲਬ ਇਹ ਥੋੜ੍ਹਾ ਕਿ ਮੈਂ ਸ਼ੋਅ ਲਾਉਣਾ ਛੱਡ ਦੂੰਗੀ। ਤੇ ਲੋਕ ਕਈ ਕਹਿ ਦਿੰਦੇ ਆ ਡੀਪ ਗਲੇ ਪਾਉਂਦੀਆਂ, ਆਪ ਦਿਖਾਉਂਦੀਆਂ, ਉਹ ਕੁੜੀਆਂ ਨਹੀਂ ਗਲਤ ਹੈਗੀਆਂ। ਕਈਆਂ ਨੇ ਉਂਗਲ ਚੱਕੀ ਹੈ ਇਸ ਚੀਜ਼ ਤੇ, ਲੇਕਿਨ ਮੈਂ ਕੁੜੀਆਂ ਨੂੰ ਗਲਤ ਨਹੀਂ ਕਹੂੰਗੀ। ਹੁਣ ਕੁੜੀ ਆਪਣੇ ਸ਼ੌਂਕ ਪੂਰੇ ਕਰ ਰਹੀ ਆ, ਆਪਾਂ ਬੰਦੇ ਨੂੰ ਵੀ ਆਪਣੀ ਨਿਗਾਹ ਸਹੀ ਰੱਖਣੀ ਚਾਹੀਦੀ ਹੈ ਨਾ।
ਪਰ ਬਹੁਤ ਸਾਰੀਆਂ ਕੁੜੀਆਂ ਤੇ ਇਲਜ਼ਾਮ ਲੱਗਦੇ ਕਿ ਗਲਤ ਲਾਈਨ ਚੋਂ ਜਾਂਦੀਆਂ ਤੁਹਾਡੀ ਲਾਈਨ ਦੀਆਂ ਕੁੜੀਆਂ।
ਨਹੀਂ ਸਰ, ਇਹ ਗਲਤ ਲਾਈਨ, ਇਹ ਗਲਤ ਲਾਈਨ ਹੈ ਹੀ ਨਹੀਂ, ਮੈਂ ਕਹਿ ਨਹੀਂ ਸਕਦੀ, ਕਿਉਂਕਿ ਮੈਨੂੰ ਖੁਦ ਨੂੰ ਪੰਦਰਾਂ ਸਾਲ ਹੋ ਗਏ, ਮੇਰਾ ਬਚਪਨਾ ਹੀ ਇਸ ਲਾਈਨ 'ਚ ਆਇਆ। ਮੈਂ ਤੇਰਾਂ ਚੌਦਾਂ ਸਾਲ ਦੀ ਜਦ ਮੈਂ ਇਸ ਲਾਈਨ 'ਚ ਆਈ ਹਾਂ, ਹੁਣ ਮੈਂ ਤੀਹ ਸਾਲ ਦੀ ਹੋ ਗਈ, ਮੇਰਾ ਬਚਪਨਾ ਹੀ ਇਸ ਲਾਈਨ 'ਚ ਹੈ।
ਜਿਹੜੇ ਕਹਿੰਦੇ ਬਹੁਤ ਸਾਰੇ ਪ੍ਰਬੰਧਕ ਨੇ, ਆਰਗੇਨਾਈਜ਼ਰ, ਉਹਨਾਂ ਤੇ ਵੀ ਦੋਸ਼ ਲੱਗਦੇ ਨੇ ਵੀ ਇਹ ਇਸ ਲਾਈਨ ਦੀਆਂ ਕੁੜੀਆਂ ਨੂੰ ਅੱਗੇ ਆਪਣੇ ਪਾਰਟੀਆਂ ਦੇ ਸਾਹਮਣੇ ਪੇਸ਼ ਕਰ ਦਿੰਦੇ ਆ।
ਨਹੀਂ, ਇਹ ਵੀ ਗਲਤ ਗੱਲ ਹੈ।
ਹੂੰ
ਪਾਰਟੀ ਵਾਲਾ ਕੋਈ ਏਦਾਂ ਨਹੀਂ ਕਹਿੰਦਾ। ਹੁਣ ਕੁੜੀਆਂ ਕਹਿ ਅੱਧੇ ਲੋਕ ਕਹਿੰਦੇ ਆ ਜੋ ਵੀ ਹੈ, ਸਾਡੇ ਪਾਰਟੀ ਵਾਲੇ ਇੰਨੇ ਵਧੀਆ ਨੇ ਕਿ ਉਹ ਇਹ ਗੱਲ ਕਹਿ ਨਹੀਂ ਸਕਦੇ ਕਿ ਸਾਡੀ ਕੁੜੀਆਂ ਨੂੰ ਤੁਸੀਂ ਲੈ ਕੇ ਜਾਓ। ਨਹੀਂ, ਪਾਰਟੀ ਵਾਲਾ ਕਿਉਂ ਕਹੇਗਾ?
ਹੂੰ
ਉਹਨਾਂ ਦੀ ਵੀ ਫੈਮਿਲੀ ਹੈ। ਮੰਨੋ ਕਿ ਉਹ ਪਾਰਟੀ ਵਾਲਾ ਕਹੂਗਾ, ਕੱਲ੍ਹ ਨੂੰ ਉਹਦੀ ਫੈਮਿਲੀ ਉਹਨੂੰ ਇਹੀ ਕਹੇਗੀ, ਯਾਰ ਇਹ ਬੰਦਾ ਤਾਂ ਪੈਸੇ ਤੇ ਭੇਜਦਾ ਕੁੜੀਆਂ ਨੂੰ, ਇਹ ਗੱਲ ਉੱਠੇਗੀ, ਬਦਨਾਮੀ ਦਾ ਤਾਂ ਉਹਨੂੰ ਵੀ ਡਰ ਹੈ। ਉਹ ਕਿਉਂ ਕਹੇਗਾ ਇਹ ਗੱਲ? ਜਿਹਨੇ ਵੀ ਗੱਲ ਅਫਵਾਹ ਫੈਲਾਈ ਹੈ, ਉਹ ਜੇ ਖੁਦ ਗਲਤ ਹੈ, ਕਹਿੰਦਾ ਬੰਦਾ ਨਾ ਕਈ ਵਾਰ ਆਪਣੀ ਗਲਤੀ ਦੇ ਪਰਦੇ ਪਾਉਣ ਲੱਗੇ ਦੂਜਿਆਂ ਤੇ ਉਂਗਲ ਚੱਕ ਲੈਂਦਾ।
ਜਿਵੇਂ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਵੀ ਬਹੁਤ ਐਕਟਿਵ ਹੋ, ਇੰਸਟਾਗ੍ਰਾਮ ਤੇ ਬਹੁਤ ਐਕਟਿਵ ਹੋ, ਜਦੋਂ ਤੁਸੀਂ ਕੋਈ ਵੀਡੀਓ ਪਾਉਂਦੇ ਹੋ ਥੱਲੇ ਬਹੁਤ ਲੋਕ ਗੰਦੇ ਕਮੈਂਟ, ਗਲਤ ਕਮੈਂਟ ਕਰ ਦਿੰਦੇ ਆ, ਉਹ ਪੜ੍ਹਦੇ ਹੋ, ਕਦੇ ਤਕਲੀਫ ਨਹੀਂ ਹੁੰਦੀ?
ਤਕਲੀਫ ਸਰ ਮੈਂ ਦੱਸਾਂ, ਮੇਰੇ ਦੋ ਤਿੰਨ ਕਮੈਂਟ ਗਲਤ ਆਏ ਹੈ। ਮੈਂ ਜਦੋਂ ਬੈਕ ਐਕਸਰਸਾਈਜ਼ ਕਰਦੀ ਹਾਂ ਨਾ, ਤਾਂ ਮੈਨੂੰ ਬੈਕ ਫੋਲੋ ਕਰਕੇ ਮੇਰੇ ਨਾਲ ਗੱਲ ਕਰਦੇ ਆ, ਔਰ ਮੈਂ ਉਹਨਾਂ ਨੂੰ ਇਹੋ ਜਿਹੀ ਗੱਲ ਕਹਿੰਦੀ ਹਾਂ ਨਾ, ਫਿਰ ਉਹ ਸੌਰੀ ਕਹਿ ਕੇ ਮੈਨੂੰ ਫੋਨ ਹੀ ਮੇਰਾ ਨੰਬਰ ਹੀ ਉਹ ਬਲੌਕ ਕਰ ਦਿੰਦੇ ਇੰਸਟਾਗ੍ਰਾਮ, ਉਹ ਫਿਰ ਗਲਤ ਕਮੈਂਟ ਨਹੀਂ ਕਰਦੇ।
ਆਪਣੀ ਲਾਈਨ ਦੀਆਂ ਕੁੜੀਆਂ ਨੂੰ, ਜਿਹੜੇ ਨਾਲ ਸਾਥੀ ਕਲਾਕਾਰ ਆ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਦੇਖੋ ਜਦ ਵੀ ਤੁਸੀਂ ਇੰਟਰਵਿਊ ਦਿੰਦੇ ਹੋ ਤਾਂ ਆਪਣੀ ਮਜਬੂਰੀ ਨਾ ਦੱਸੋ ਇਸ ਲਾਈਨ ਨੂੰ, ਕਿਉਂਕਿ ਮਜਬੂਰੀ ਲਈ ਕੰਮ ਹੋਰ ਵੀ ਵਾਧੂ ਨੇ ਕਰਨ ਵਾਸਤੇ। ਕੋਈ ਜ਼ਰੂਰੀ ਨਹੀਂ ਹੁੰਦਾ ਸਾਰੇ ਹੀ ਅਨਪੜ੍ਹ ਆ, ਪੜ੍ਹੇ ਲਿਖੇ ਵੀ ਇਸ ਲਾਈਨ ਦੇ ਵਿੱਚ, ਤੇ ਸਾਰੇ ਮੇਰੇ ਵਰਗੇ ਤਾਂ ਹੈ ਨਹੀਂ, ਅਨਪੜ੍ਹ ਨੇ। ਮੈਂ ਤਾਂ ਚਲੋ ਅਨਪੜ੍ਹ ਆ ਜੋ ਵੀ ਹੈ। ਤੇ ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਬਸ ਤੁਸੀਂ ਅੱਗੇ ਵਧਣ ਲਈ ਤਾਂ ਇੱਕ ਤਾਂ ਪਿੱਛੇ ਨਾ ਦੇਖੋ, ਕੋ ਕਹਿੰਦੇ ਆ ਇੱਕ ਮੂੰਹ ਜੋ ਜਿੰਨੀਆਂ ਗੱਲਾਂ, ਉਹ ਸਿਆਣੇ ਨੇ ਕਹਾਵਤ ਕਹੀ ਹੈ। ਤੁਸੀਂ ਬਸ ਅੱਗੇ ਵਧੋ ਕਿ ਕਿਸੇ ਵੱਲ ਧਿਆਨ ਨਾ ਦਿਓ ਕਿ ਲੋਕ ਤੁਹਾਨੂੰ ਕੀ ਕਹਿ ਰਹੇ ਆ। ਹੁਣ ਤੁਸੀਂ ਦੇਖਿਆ ਹੀ ਹੈ, ਸਪਨਾ ਚੌਧਰੀ ਵੀ ਤਾਂ ਅੱਗੇ ਵਧੀ ਹੈ, ਉਹਨੂੰ ਕਿੰਨਾ ਬਦਨਾਮ ਕਰਦੇ ਸੀਗੇ ਲੋਕ, ਉਹ ਵੀ ਤਾਂ ਅੱਗੇ ਵਧੀ ਹੈ, ਲੇਕਿਨ ਉਹ ਪਿੱਛੇ ਨਹੀਂ ਹਟੀ। ਅੱਜ ਉਹ ਕਿੱਥੇ ਤੱਕ ਹੈ। ਅਗਰ ਉਹ ਲੋਕਾਂ ਦਾ ਸੋਚਣ ਲੱਗ ਜਾਂਦੀ, ਉਹ ਤਾਂ ਥੱਲੇ ਰਹਿ ਜਾਂਦੀ। ਹੁਣ ਏਦਾਂ ਹੀ ਮੇਰੇ ਤੇ ਹੈ, ਮੈਨੂੰ ਲੋਕ, ਮੈਂ ਕਿਤੇ ਵੀ ਜਾਂਦੀ ਹਾਂ, ਮੈਨੂੰ ਕੋਈ ਨਾ ਕੋਈ ਟੱਕਰਦਾ ਹੈ ਜੀ, ਆਹ ਆਹ ਗੋਲੀਆਂ ਵਾਲੀ ਹੈ, ਮਿਸ ਮੁਸਕਾਨ ਬਰਾੜ ਹੈ, ਤੇ ਮੈਨੂੰ ਖੁਸ਼ੀ ਹੁੰਦੀ ਹੈ। ਹੁਣ ਜੇ ਇਸ ਸੌ ਚੋਂ ਇੱਕ ਬੰਦਾ ਗਲਤ ਹੈ, ਉਹਦੀ ਮੈਂ ਪਰਵਾਹ ਨਹੀਂ ਕਰਦੀ, ਕਿਉਂਕਿ ਮੈਂ ਸਹੀ ਹਾਂ। ਮੈਂ ਪਰਮਾਤਮਾ ਨੂੰ ਦੱਸਣਾ, ਮੈਂ ਲੋਕਾਂ ਨੂੰ ਨਹੀਂ ਦੱਸਣਾ।
ਜਿਹੜੀ ਤੁਹਾਡੀ ਲਾਈਨ ਦੀਆਂ ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀ ਸਟੇਜਾਂ ਤੋਂ ਮਾਡਲਿੰਗ ਵੱਲ ਚਲੇ ਗਈਆਂ, ਬਹੁਤ ਸਾਰੀਆਂ ਗੀਤਾਂ ਚਲੇ ਗਈਆਂ, ਫਿਲਮਾਂ ਚਲੇ ਗਈਆਂ, ਨਾਟਕਾਂ ਚਲੇ ਗਈਆਂ, ਤੁਸੀਂ ਨਹੀਂ ਕਦੇ ਸੋਚਿਆ ਕਦੇ ਕੀਤਾ, ਕੋਈ ਆਫਰ ਆਈ ਹੋਵੇ ਜਾਂ ਕੀਤਾ ਹੋਵੇ ਕੋਈ ਗੀਤ?
ਸਰ, ਮੈਂ ਸੱਚੀ ਦੱਸਾਂ, ਮੈਨੂੰ ਆਫਰ ਆਈ ਸੀਗੀ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ। ਆਫਰ ਆਈ ਸੀ, ਆਪਣੇ ਬਹੁਤ ਵੱਡੇ ਕਲਾਕਾਰ ਨੇ, ਸਾਰੇ ਜਾਣਦੇ ਆ ਉਹਨਾਂ ਨੂੰ, ਹੁਣ ਤਾਂ ਬਜ਼ੁਰਗ ਹੋ ਗਏ ਉਹ, ਤੇ ਉਹਨਾਂ ਨੇ ਆਫਰ ਦਿੱਤੀ ਸੀਗੀ ਮੈਨੂੰ, ਤੇ ਉਹਨਾਂ ਨੇ ਮੈਨੂੰ ਇੱਕ ਇਹ ਗੱਲ ਕਹੀ ਸੀ, ਕਹਿੰਦੇ ਰਾਤ ਦੀ ਮੀਟਿੰਗ ਹੈ, ਫਿਰ ਮੈਂ ਇਸ ਕਰਕੇ ਥੋੜਾ ਪਿੱਛੇ ਹਟ ਗਈ। ਮਾਡਲਿੰਗ ਦੇ ਆਫਰ ਬਹੁਤ ਆਏ ਆ, ਡਰਨ ਡਰ ਕੇ ਅੱਗੇ ਮੈਂ ਜਾਂਦੀ ਨਹੀਂ ਕਿ ਕੋਈ ਗਲਤ ਨਾ ਹੋ ਜੇ, ਇਹ ਨਾ ਹੋ ਜੇ, ਲੇਕਿਨ ਅਗਰ ਮੈਂ ਜਾਊਂਗੀ, ਮੈਂ ਆਪਣੇ ਦਮ ਤੇ ਹੀ ਜਾਊਂਗੀ ਹੁਣ।
ਜਿਵੇਂ ਤੁਸੀਂ ਕਿਹਾ ਉਹਨਾਂ ਨੇ ਆਫਰ ਕਰਤੀ ਕਿ ਰਾਤ ਦੀ ਮੀਟਿੰਗ ਹੈ, ਇਦਾਂ ਹੀ ਬਹੁਤ ਸਾਰੀਆਂ ਜਿਹੜੀਆਂ ਬਾਲੀਵੁੱਡ ਦੀਆਂ ਕਲਾਕਾਰਾਂ ਨੇ ਜਾਂ ਪੰਜਾਬ ਦੀਆਂ ਫਿਲਮੀ ਕਲਾਕਾਰਾਂ ਨੇ, ਉਹਨਾਂ ਨੇ ਵੀ ਕਈ ਵਾਰ ਇਲਜ਼ਾਮ ਲਾਇਆ ਕਿ ਸਾਡੀ ਲਾਈਨ ਦੇ ਵਿੱਚ ਲੜਕੀਆਂ ਨਾਲ ਸ਼ੋਸ਼ਣ ਬਹੁਤ ਹੁੰਦਾ, ਪਰ ਤੁਸੀਂ ਕਹਿ ਰਹੇ ਹੋ ਕੁਛ ਨਹੀਂ ਹੁੰਦਾ।
ਨਹੀਂ ਨਹੀਂ, ਦੇਖੋ ਉਹਨਾਂ ਦੇ ਆਪਣਾ ਹੁੰਦਾ ਅੱਗੇ ਵਧਣਾ, ਹਰ ਕਿਸੇ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਕਿ ਕਿਸੇ ਨੇ ਕਿਵੇਂ ਵਧਣਾ, ਕਿਸੇ ਨੇ ਕਿਵੇਂ ਵਧਣਾ, ਮੈਂ ਕਿੱਦਾਂ ਵਧਣਾ, ਉਹਨਾਂ ਦਾ ਆਪਣਾ ਤਰੀਕਾ ਵਧਣ ਦਾ, ਉਹਨਾਂ ਵੱਲ ਮੈਂ ਕੁਝ ਨਹੀਂ ਕਹਿ ਸਕਦੀ।
ਮਤਲਬ ਕਿ ਕਿਤੇ ਨਾ ਕਿਤੇ ਤਾਂ ਫਿਰ ਸਹੀ ਹੈ ਨਾ, ਉਹ ਅੱਗੇ ਵਧਣ ਦੇ ਲਈ ਥੋੜਾ ਬਹੁਤਾ ਸਮਝੌਤਾ ਕੁੜੀਆਂ ਨੂੰ ਕਰਨਾ ਪੈਂਦਾ।
ਨਹੀਂ, ਪਤਾ ਕੀ ਸਰ, ਇਹ ਗੱਲ ਹੈ ਕਿ ਹੁਣ ਦੇਖੋ ਮੈਨੂੰ ਆਫਰ ਰੱਖੀ ਉਸ ਬੰਦੇ ਨੇ, ਹੁਣ ਮੈਨੂੰ ਤਾਂ ਡਰ ਹੀ ਲੱਗੇਗਾ ਨਾ। ਅਗਰ ਮੈਂ ਅੱਗੇ ਜਾਣਾ ਤਾਂ ਮੈਂ ਪੈਸੇ ਲਾ ਕੇ ਜਾਊਂਗੀ, ਮੈਂ ਕਿਸੇ ਦੇ ਥਰੂ ਨਹੀਂ ਜਾਊਂਗੀ, ਮੈਂ ਪੈਸੇ ਦੇ ਕੇ ਹੀ ਅੱਗੇ ਜਾਊਂਗੀ। ਹੁਣ ਅੱਗੇ ਕੁੜੀਆਂ ਕਿਵੇਂ ਵਧੀਆਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ।
ਇਹ ਸਾਡਾ ਮੁਸਕਾਨ ਬਰਾੜ ਨੇ, ਕਹਿੰਦੇ ਕਿ ਇਸ ਕੰਮ ਦੇ ਵਿੱਚ ਇਹਨਾਂ ਦਾ ਇੱਕ ਚੰਗਾ ਤਜਰਬਾ ਰਿਹਾ ਕਿਉਂਕਿ ਲੋਕ ਮਾਣ ਸਤਿਕਾਰ ਬਹੁਤ ਦਿੰਦੇ ਆ। ਆ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸਤਪਾਲ ਦੇ ਨਾਲ Punjab Prime Tv ਦੇ ਲਈ ਰਵੀ ਭਾਟੀਆ।